ਸੱਪ ਲੜੇ ਤੋਂ ਪਹਿਲਾਂ ਅਸੀਂ ਕੀ ਕਰਦੇ ਆ ਜਦੋਂ ਸਾਨੂੰ ਕੋਈ ਜ਼ਹਿਰੀਲਾ ਸੱਪ ਲੜਦਾ? ਹਾਂ। ਆਹ ਸਿਰਿੰਜ ਲੈਣੀ ਆ। ਹਾਂ। ਇਹਨੂੰ ਐਸ ਤਰੀਕੇ ਵੱਢ ਲਿਆ। ਵੱਢ ਲਿਆ। ਐਸ ਤਰੀਕੇ ਦੀ ਸਾਈਡ ਘੁਮਾ ਲਈ।
ਪੁੱਠਾ ਕਰ ਲੈਣਾ।
ਘੁਮਾ ਲਈ। ਮੰਨ ਲਓ ਆਹ ਲੱਤ ਦੇ ਉੱਤੇ ਸੱਪ ਲੜਿਆ, ਹਾਂ, ਐਸ ਜਗ੍ਹਾ ਤੇ। ਹਾਂ। ਸਭ ਤੋਂ ਪਹਿਲਾਂ ਬੰਨ੍ਹਣ ਦਾ ਤਰੀਕਾ ਤੁਹਾਨੂੰ ਸਮਝਾਉਂਦੇ ਆ। ਇਹਨੂੰ ਜਿਹੜਾ ਵਾ ਗਰਮ ਪੱਟੀ ਨਾਲ ਬੰਨ੍ਹਣਾ। ਜੇ ਘਰ 'ਚ ਗਰਮ ਪੱਟੀ ਨਹੀਂ ਆ ਤੇ ਫਿਰ ਸਾਫਾ ਲੈ ਲੈਣਾ। ਆਹ ਵੇਖਿਓ, ਇੱਥੋਂ ਸਾਫਾ ਵਲੇਟਣਾ ਸ਼ੁਰੂ ਕਰਨਾ। ਆਹ ਵੇਖੋ, ਤੁਹਾਨੂੰ ਅੱਜ ਪੱਟੀ ਬੰਨ੍ਹਣ ਦਾ ਤਰੀਕਾ ਸਮਝਾਉਂਦੇ ਆ। ਆਹ ਵੇਖੋ। ਆਹ ਬੱਝ ਗਈ।
ਜੀ।
ਇੱਥੋਂ ਤੱਕ ਬੱਝ ਗਈ। ਹਾਂ। ਇੱਥੇ ਸੱਪ ਲੜ ਗਿਆ। ਹਾਂ। ਇਹ ਪੱਟੀ ਦੇ ਵਿੱਚ ਉਂਗਲ ਪਾ ਕੇ ਵੇਖੋ ਵੀ ਇੱਕ ਪੈਂਦੀ ਆ ਕਿ ਨਹੀਂ ਪੈਂਦੀ। ਹਾਂ। ਪਾਓ।
ਹਾਂ, ਹਾਂ, ਪੈ ਰਹੀ, ਮਤਲਬ ਨਾਰਮਲ ਹੀ ਆ, ਬਹੁਤੀ ਕੱਸ ਕੇ ਨਹੀਂ ਗੀ।
ਆਪਾਂ ਸਿਰਫ ਖੂਨ ਦਾ ਦੌਰਾ ਰੋਕ ਸਕਦੇ ਆਂ ਸੱਪ ਲੜੇ ਤੇ। ਹਾਂ। ਤੇ ਜੇ ਹੁਣ ਮੈਂ ਤੁਹਾਡੇ ਬੰਨ੍ਹ ਕੇ ਵਿਖਾਉਣਾ। ਹਾਂ। ਆ ਕਰਿਓ ਬਾਂਹ।
ਟਾਈਟ ਟਾਈਟ ਬੰਨ੍ਹਾਂਗੇ ਤਾਂ ਸੌਖੀ, ਹਾਂ, ਬਿਲਕੁਲ।
ਬਾਂਹ ਆਪਣੀ ਅੱਗੇ।
ਹਾਂ, ਬਿਲਕੁਲ, ਇਹ ਤਾਂ ਬਾਂਹ ਹੱਥ ਸੌਂ ਜਾਣਾ ਗੇ।
ਇਹ ਸੌਂ ਜਾਣਾ। ਹਾਂ। ਲੋਕੀ ਇਹ ਚੀਜ਼ਾਂ ਦੀ ਗਲਤੀ ਕਰਦੇ ਆ। ਹਾਂ। ਬੰਨ੍ਹਣਾ ਥੋੜ੍ਹਾ ਜਿਹਾ ਢਿੱਲਾ।
ਢਿੱਲਾ।
ਹਾਂ। ਹਾਂ। ਦੂਸਰੇ ਨੰਬਰ ਤੇ, ਹਾਂ, ਸੱਪ ਲੜ ਗਿਆ। ਹਾਂ। ਕਦੀ ਵੀ ਜਿਹੜਾ ਸੱਪ ਲੜੇ ਦੇ ਉੱਤੇ ਚੀਰਾ, ਜਿੱਦਾਂ ਮੰਨ ਲਓ ਵੀ ਪੱਟੀ ਦਾ ਤਰੀਕਾ ਲੋਕਾਂ ਨੂੰ ਸਮਝ ਆ ਗਿਆ। ਹਾਂ। ਆਹ ਹੁਣ ਸੱਪ ਲੜ ਗਿਆ, ਦੋ ਦੰਦ। ਹਾਂ। ਆਹ ਦੋ ਦੰਦ ਸੱਪ ਦੇ ਆ। ਹਾਂ। ਠੀਕ ਆ? ਹਾਂ। ਲੋਕ ਕੀ ਕਰਦੇ ਆ, ਇਸ ਤਰੀਕੇ ਚੀਰਾ ਦਿੰਦੇ ਆ। ਹਾਂ। ਐਦਾਂ ਚੀਰਾ ਨਹੀਂ ਦੇਣਾ। ਹਾਂ। ਕਾਰਨ ਭਲਾ ਕੀ, ਤੁਸੀਂ ਮੈਨੂੰ ਦੱਸੋ।
ਇਹ ਨਾੜ ਨੂੜ ਨਾ ਕੱਟੀ ਜਾਵੇ।
ਹਾਂ। ਆਹ ਸੱਪ ਦੇ ਦੋ ਦੰਦ ਆ। ਹਾਂ। ਤੁਸੀਂ ਇੱਥੇ ਚੀਰਾ ਦੇ ਦਿੱਤਾ, ਹਾਂ, ਇੱਥੇ ਚੀਰਾ ਦੇ ਦਿੱਤਾ, ਇੱਥੇ ਚੀਰਾ ਦੇ ਦਿੱਤਾ, ਇੱਥੇ ਚੀਰਾ ਦੇ ਦਿੱਤਾ, ਇੱਥੇ ਚੀਰਾ ਦੇ ਦਿੱਤਾ, ਇੱਥੇ ਦੇ ਦਿੱਤਾ, ਇੱਥੇ ਦੇ ਦਿੱਤਾ। ਹਾਂ। ਪੰਜ ਸੱਤ ਥਾਵਾਂ ਤੇ ਚੀਰੇ ਦੇਣੇ। ਹਾਂ। ਆਹ ਸਿਰਿੰਜ ਜਿਹੜੀ ਆਪਾਂ ਸਾਈਡ ਘੁਮਾਈ, ਤੁਹਾਡੇ ਲੋਕਾਂ ਨੂੰ ਸਮਝ ਆ ਗਈ ਆ। ਹਾਂ। ਆਹ ਸਿਰਿੰਜ ਰੱਖੀ। ਹਾਂ। ਆਹ ਹੁਣ ਤੁਸੀਂ ਆਪਣੇ ਹੱਥ ਨਾਲ ਖਿੱਚੋ ਮਾੜਾ।
ਪ੍ਰੈਸ਼ਰ ਦਾ ਨਾਲ ਮਤਲਬ ਬਲੱਡ ਕੱਢ ਦੇਣਾ ਉਹਦਾ। ਆਹ ਸਮਝ ਲੱਗ ਗਿਆ ਮੈਂ, ਠੀਕ।
ਪ੍ਰੈਸ਼ਰ ਆ ਗਿਆ। ਹਾਂ। ਪੰਜ, ਤਿੰਨ ਤਿੰਨ, ਚਾਰ ਚਾਰ ਵਾਰੀ ਚੀਰਿਆਂ ਦੇ ਉੱਤੇ ਲਾਉਣੀ। ਹਾਂ। ਸੱਪ ਜਦੋਂ ਬਿਨਾਂ ਜ਼ਹਿਰ ਵਾਲਾ ਤੇ ਜ਼ਹਿਰ ਵਾਲਾ ਕੱਟਦਾ ਵਾ, ਜੀ, ਉਹ ਦੰਦੀ ਵੱਢਣ ਦੇ ਥਾਂ ਹੀ ਥੋੜ੍ਹੇ ਜਿਹੇ ਥਾਂ ਦੇ ਵਿੱਚ ਬਲੱਡ ਜਮਾ ਦਿੰਦਾ। ਜੰਮਣ ਕਰਕੇ ਖੂਨ ਬਾਹਰ ਦੀ ਆਉਂਦਾ ਜਦੋਂ ਜ਼ਹਿਰੀਲਾ ਸੱਪ ਆ। ਲੋਕਾਂ ਦਾ ਨੁਕਸਾਨ ਹੁੰਦਾ। ਇਹ ਚੀਜ਼ ਨੂੰ ਆਪਾਂ ਕਹਿੰਦੇ ਆ ਨਸ਼ਾਦਰ। ਠੀਕਰੀ ਨਸ਼ਾਦਰ। ਸ਼ਰਾਬ 'ਚ ਪੈਂਦਾ। ਨਸ਼ਾਦਰ ਕੋਈ ਵੀ ਹੋਏ ਕੰਮ ਕਰੂਗਾ। ਹਾਂ। ਠੀਕਰੀ ਨਸ਼ਾਦਰ, ਹਾਂ, ਸ਼ਰਾਬ 'ਚ ਪਾਉਣ ਵਾਲਾ ਨਸ਼ਾਦਰ। ਹਾਂ। ਪਰ ਜੇ ਤੁਸੀਂ ਨਸ਼ਾਦਰ ਦੀਆਂ ਗੋਲੀਆਂ ਲਓਗੇ, ਫਰਨੈਲ ਵਰਗੀਆਂ ਹੁੰਦੀਆਂ, ਉਹ ਜ਼ਿਆਦਾ ਕੰਮ ਕਰਦੀਆਂ। ਹਾਂ। ਉਹਨਾਂ ਨੂੰ ਇਹ ਚੀਰਿਆਂ 'ਚ ਭਰਨਾ। ਜੀ। ਜਦੋਂ ਤੁਸੀਂ ਚੀਰਿਆਂ 'ਚ ਭਰੋਗੇ, ਸੱਪ ਜ਼ਹਿਰੀਲਾ ਲੜਿਆ ਵਾ।
ਜੀ, ਜੀ।
ਤੇ ਉਹ ਜਿਹੜਾ ਬਲੱਡ ਵਾ, ਉਹ ਛੇਤੀ ਨਿਕਲਣਾ ਸ਼ੁਰੂ ਹੋ ਜਾਊਗਾ। ਜੀ। ਤੇ ਡਾਕਟਰ ਤੋਂ ਜਾਣ ਤੋਂ ਪਹਿਲੋਂ, ਜੀ, ਇਹ ਟ੍ਰੀਟਮੈਂਟ ਕਰ ਲਓਗੇ। ਹਾਂ। ਜੇ ਤੁਹਾਨੂੰ ਸੱਪ ਜ਼ਹਿਰ ਵਾਲਾ ਲੜਿਆ ਵਾ ਤੇ ਡਾਕਟਰ ਨੂੰ ਤੁਹਾਡੀ ਜਾਨ ਬਚਾਉਣ ਦੇ ਵਿੱਚ ਸਹੂਲਤ ਹੋ ਜਾਊਗੀ।